ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਬਾ ਪਰਮਪਾਲ ਕੌਰ ਤੇ ਸੀਨੀਅਰ ਅਕਾਲੀ ਲੀਡਰ ਸਿਕੰਦਰ ਸਿੰਘ ਮਲੂਕਾ ਦੀ ਨੂੰਹ, ਜਿਹੜੇ ਬੀਜੇਪੀ ਦੇ ਕੈਂਡੀਡੇਟ ਸੀ ਲੋਕ ਸਭਾ ਬਠਿੰਡਾ ਤੋਂ, ਹਾਰ ਗਏ ਸੀ ਚੰਗੀ ਤਰ੍ਹਾਂ। ਉਹਨਾਂ ਨੇ ਇੱਕ ਮੁੱਦਾ ਉਠਾਇਆ ਹੋਇਆ ਹੈ ਕਿ ਭਗਵੰਤ ਮਾਨ ਦੀ ਸਰਕਾਰ ਬੀਬੀਆਂ ਦੇ ਖਾਤੇ ਵਿੱਚ ਜਿਹੜਾ 1000 ਪਾਉਣ ਦਾ ਵਾਅਦਾ ਕੀਤਾ ਸੀ, ਉਹ ਪੈਸੇ ਦੇਵੇ। ਹੁਣ ਸਾਲ ਵਿੱਚ ਮਹੀਨੇ ਹੁੰਦੇ ਆ ਜੀ 12, 4 ਸਾਲ ਹੋ ਗਏ, 12 ਚੌਂਕ 48, ਵੀ 48,000 ਰੁਪਈਆ ਇੱਕ ਬੀਬੀ ਦੇ ਅਕਾਊਂਟ ਵਿੱਚ ਪਾਵੇ। ਕਾਂਗਰਸੀ ਵੀ ਕਹਿੰਦੇ ਆ, ਅਕਾਲੀ ਵੀ ਕਹਿੰਦੇ ਆ। ਅੱਛਾ, ਵੀ ਇਹ ਜਿਹੜਾ ਮਸਲਾ ਹੈਗਾ, ਇਹ ਪੰਜਾਬ ਸਰਕਾਰ ਤੇ ਡਿਪੈਂਡ ਕਰਦਾ ਹੈ। ਜੇ ਤਾਂ ਉਹਨਾਂ ਕੋਲੇ ਟਰੱਕਾਂ ਦੇ ਟਰੱਕ ਰੁਪਈਏ ਪਏ ਨੇ, 5-500 ਦੀਆਂ ਜਿਹੜੀਆਂ ਗੁੱਟੀਆਂ ਹੁੰਦੀਆਂ ਨੇ, ਜਾਣੀ ਕਿ 5-500 ਦੇ ਨੋਟਾਂ ਵਾਲੀਆਂ, ਇੱਕ ਜ਼ਿਲ੍ਹੇ ਵਾਸਤੇ ਘੱਟੋ ਘੱਟ ਇੱਕ ਟਰੱਕ ਚਾਹੀਦਾ, ਮੰਨ ਕੇ ਚੱਲੋ, ਕਿਉਂਕਿ ਬੀਬੀਆਂ ਦੀ ਗਿਣਤੀ ਇੰਨੀ ਹੈ। ਹੁਣ 48,000 ਇੱਕ ਬੀਬੀ ਨੂੰ ਪਾਉਣਾ, ਜਾਣੀ ਕਿ ਇੱਕ ਕਾਪੀ ਦੇਣੀ ਹੈ 50,000 ਦੇ ਨੋਟਾਂ ਦੀ, ਮੰਨ ਕੇ ਚੱਲੋ। ਹੁਣ ਟਰੱਕ ਵਿੱਚ ਕਿੰਨੀਆਂ ਕੁ ਪੈਣਗੀਆਂ, ਇਹ ਤੁਸੀਂ ਅੰਦਾਜ਼ਾ ਲਾ ਲਓ। ਤੇ ਜੇ 5 ਸਾਲ ਪੂਰੇ ਪਵਾਉਣੇ ਆ, ਫਿਰ 60,000 ਹੋ ਜੂ, 12 5 60, ਇੰਨਾ ਕੁ ਤਾਂ ਮੈਥ ਮੈਨੂੰ ਆਉਂਦਾ। ਤੇ ਇਹ ਹੁਣ ਸੋਚੇ ਪੰਜਾਬ ਸਰਕਾਰ ਵੀ ਇੰਨੇ ਪੈਸੇ ਹੈਗੇ ਆ, ਪਾ ਸਕਦੇ ਆ, ਜਾਂ ਮੋਦੀ ਸਾਹਿਬ ਤੋਂ ਇਜਾਜ਼ਤ ਲੈ ਲਓ ਵੀ ਹੋਰ ਛਾਪ ਲਈਏ ਨਵੇਂ, ਇਹ ਸਰਕਾਰ ਤੇ ਡਿਪੈਂਡ ਕਰਦਾ। ਅੱਛਾ, ਜੇ ਕੋਈ ਪੁੱਛੇ ਮੇਰੇ ਕੋਲੋਂ ਵੀ ਇਹ ਕੀ ਹੋਣਾ ਚਾਹੀਦਾ, ਅਸੀਂ ਤਾਂ ਜੀ ਸਾਫ਼ ਜਿਹੀ ਗੱਲ ਕਹਿਣੀ ਹੈ ਵੀ ਬਿਜਲੀ ਦਾ ਬਿੱਲ ਭਾਵੇਂ ਸਿਆਲ ਹੋਵੇ, ਭਾਵੇਂ ਹੋਵੇ ਗਰਮੀ, ਅਸੀਂ ਤਾਂ ਘੱਟੋ ਘੱਟ 15,000 ਬਿੱਲ ਭਰਦੇ ਹਾਂ ਜੀ 2 ਮਹੀਨਿਆਂ ਦਾ। ਛੇ ਬਿੱਲ ਆ ਗਏ, ਕਿੰਨੇ ਪੈਸੇ ਹੋ ਗਏ, ਇਹ ਜੋੜ ਲਿਓ ਜੀ, ਇੱਥੇ ਮੈਥ ਗਲਤ ਨਾ ਹੋ ਜੇ। ਜਾਣੀ ਕਿ 1,80,000 ਰੁਪਈਆ।
ਮੰਨ ਕੇ ਚੱਲੋ ਜੇ ਮਹੀਨੇ ਦਾ 15,000 ਭਰੀਏ, ਭਰਦੇ ਹਾਂ, ਭਰਨਾ ਵੀ ਜ਼ਰੂਰੀ ਹੈ। ਜੇ ਆਪਾਂ 2 ਲੱਖ ਰੁਪਈਆ ਕਮਾਉਂਦੇ ਆ ਤਾਂ ਜਨਾਬ ਗਰਮੀ ਦੇ ਵਿੱਚ ਏਸੀ ਲਾ ਕੇ ਪੈਣਾ ਹੈ ਤੇ ਸਰਦੀ ਦੇ ਵਿੱਚ ਗੀਜ਼ਰ ਲਾਉਣਾ ਹੈ, ਹੀਟਰ ਲਾਉਣਾ ਹੈ, ਫਿਰ ਬਿੱਲ ਤਾਂ ਭਰਨਾ ਹੀ ਪੈਣਾ। ਥਰਮ ਪਲਾਂਟ ਦੇ ਵਿੱਚ ਜਿਹੜੇ ਕੋਲੇ ਪੈਂਦੇ ਨੇ ਉਹ ਮੁਫਤ ਤਾਂ ਆਉਂਦੇ ਨਹੀਂ, ਗੱਡੀ ਲਹਿੰਦੀ ਹੈ ਪੂਰੀ ਥਰਮ ਪਲਾਂਟ ਦੇ ਵਿੱਚ, ਉਹ ਐਵੇਂ ਨਹੀਂ। ਫਿਰ ਮੁਲਾਜ਼ਮਾਂ ਦੀਆਂ ਤਨਖਾਹਾਂ ਲੱਖ ਤਾਂ ਮੈਕਸੀਮਮ ਹੈ, 1.5 1.5, 2 2, 3 3 ਲੱਖ ਤਨਖਾਹਾਂ ਵੀ ਨੇ ਬਿਜਲੀ ਬੋਰਡ ਦੇ ਵਿੱਚ, ਉਹ ਪੂਰੀਆਂ ਕਿੱਥੋਂ ਹੋਣੀਆਂ ਨੇ? ਦੂਜੇ ਨੰਬਰ ਤੇ ਆ ਜਿਹੜੇ ਬੀਬੀਆਂ ਨੂੰ ਆਧਾਰ ਕਾਰਡ ਫੜਾ ਕੇ ਕਿਹਾ ਹੋਇਆ ਵੀ ਚੜ੍ਹੋ ਬੱਸ ਵਿੱਚ, ਬੰਦਾ ਤਾਂ ਇੱਕ ਹੁੰਦਾ ਹੀ ਨਹੀਂ, ਕਿਉਂਕਿ ਬੰਦੇ ਦੀ ਟਿਕਟ ਲੱਗਦੀ ਹੈ। ਅਗਲਾ ਕਹਿੰਦਾ ਜੇ ਟਿਕਟ ਦੇਣੀ ਫਿਰ ਅਸੀਂ ਪ੍ਰਾਈਵੇਟ 'ਚ ਬੈਠਾਂਗੇ, ਅਸੀਂ ਕਿਉਂ ਸਰਕਾਰੀ ਚੜ੍ਹੀਏ? ਹੁਣ ਸਰਕਾਰੀ ਬੱਸ ਤੇ ਇੱਕ ਡਰਾਈਵਰ ਹੁੰਦਾ, ਇੱਕ ਕੰਡਕਟਰ ਹੁੰਦਾ, ਇੱਕ ਅੱਧਾ ਚੈੱਕਰ ਹੁੰਦਾ, ਤਿੰਨ ਤਿੰਨ ਬੰਦੇ ਹੁੰਦੇ ਨੇ, ਉਹਨਾਂ ਦੀ ਤਨਖਾਹ ਵੀ ਲੱਖ ਤੋਂ ਘੱਟ ਹੈ ਨਹੀਂ। ਉਹ ਪੈਸੇ ਪੂਰੇ ਕਿੱਥੋਂ ਹੋਣੇ ਐ? ਹੁਣ ਮੈਨੂੰ ਕਹਿਣਗੇ, ਲੈ ਇਹਨੂੰ ਸਮਝ ਹੀ ਨਹੀਂ ਆਉਂਦੀ, ਇਹ ਕਿਉਂ ਬੋਲੀ ਜਾਂਦਾ ਹੈ? ਮੈਂ ਇਹ ਗੱਲ ਕਹਿ ਰਿਹਾ ਵੀ ਜਿਹੜੇ ਰਾਜਨੀਤਿਕ ਲੋਕ ਹੁੰਦੇ ਨੇ, ਉਹ ਵੋਟਾਂ ਲੈਣ ਵੇਲੇ ਬਹੁਤ ਕੁਛ ਇੱਧਰ ਉੱਧਰ ਦੀਆਂ ਗੱਲਾਂ ਬਾਤਾਂ ਕਰ ਜਾਂਦੇ ਨੇ, ਬਹੁਤ ਕੁਛ ਕਰ ਜਾਂਦੇ। ਇਹ ਯਕੀਨ ਤੁਸੀਂ ਕਰਨਾ ਹੈ, ਨਹੀਂ ਕਰਨਾ, ਵੋਟਾਂ ਪਾਉਣ ਵਾਲਿਆਂ ਤੇ ਡਿਪੈਂਡ ਕਰਦਾ ਹੈ। ਤੇ ਇੱਕ ਗੱਲ ਚੇਤੇ ਰੱਖਿਓ, ਜਿਹੜੇ ਪੰਜਾਬ ਦੇ ਲੋਕ ਫਰੀ ਦੀ ਬੁਰਕੀ ਤੇ ਪਲਣ ਵਾਲੇ ਨੇ ਨਾ, ਤੇ ਉਹ ਸਭ ਤੋਂ ਵੱਡਾ ਧੋਖਾ ਆਪਣੀ ਜ਼ਿੰਦਗੀ ਨਾਲ, ਆਪਣੇ ਪਰਿਵਾਰ ਨਾਲ ਖੁਦ ਕਰ ਰਹੇ ਨੇ। ਕਿਹੜੀ ਕੰਟਰੀ ਹੈ ਦੁਨੀਆ ਦੇ ਵਿੱਚ ਜਿਹੜੀ ਇੰਨੀਆਂ ਸਹੂਲਤਾਂ ਉੱਥੋਂ ਦੇ ਵਸਨੀਕ ਨੂੰ ਦਿੰਦੀ ਹੋਵੇ? ਦੱਸੋ। ਸਭ ਕੁਝ ਫਰੀ ਦਾ ਕਿਹੜੀ ਸਰਕਾਰ ਦੇ ਦੂ? ਠੀਕ ਹੈ, ਜਦੋਂ ਇਹ ਵੋਟਾਂ ਲੈਣ ਵਾਸਤੇ ਆਉਂਦੇ ਨੇ, ਉਦੋਂ ਬੜਾ ਕੁਝ ਕਹਿੰਦੇ ਆ, ਪਰ ਵੋਟਾਂ ਅਸੀਂ ਪਾਉਣੀਆਂ ਨੇ ਜਨਾਬ, ਅਸੀਂ ਸੋਚਣਾ ਹੈ ਕੀ ਕੁਝ ਫਰੀ ਦਿੱਤਾ ਜਾ ਸਕਦਾ, ਦੱਸੋ। ਕੌਣ ਫਰੀ ਦਿੰਦਾ ਹੈ? ਦੱਸ ਦਿਓ। ਆ ਜਿਹੜੇ ਹੜ੍ਹ ਪੀੜਤਾਂ ਦੇ ਵਿੱਚ ਫਿਰਦੇ ਨਾ ਐਨਜੀਓ ਵਾਲੇ, ਸੰਸਥਾ ਵਾਲੇ, ਅਸੀਂ 20 ਪਿੰਡ ਗੋਦ ਲੈ ਲਾਂਗੇ, ਦਲਜੀਤ ਨੇ ਇੰਨੇ ਲੈ ਲਏ, ਐਮੀ ਵਿਰਕ ਨੇ ਇੰਨੇ ਲੈ ਲਏ, ਡਾਕਟਰ ਓਬਰਾਏ ਨੇ ਆਹ ਕੁਛ ਭੇਜਤਾ, ਫਲਾਣੇ ਨੇ ਭੇਜਤਾ, ਆਪਣੇ ਕੋਲੋਂ ਦਿੱਤਾ?
ਸਾਰਾ ਕੁਝ ਲੋਕਾਂ ਦਾ ਇਕੱਠਾ ਕਰਕੇ ਲੋਕਾਂ ਨੂੰ ਵੰਡਣਾ। ਕੌਣ ਦੇ ਦੂਗਾ? ਹੁਣ ਕਿੱਥੇ ਨੇ ਉਹ ਜਿਹੜੇ ਕਹਿੰਦੇ ਸੀ ਜ਼ਮੀਨ ਗੋਦ ਲੈ ਲਈ, ਪੱਧਰੀ ਕਰਕੇ ਦਿਆਂਗੇ, ਬੀਜ ਕੇ ਦਿਆਂਗੇ? ਕਿੱਥੇ ਨੇ ਉਹ ਲੋਕ? ਇਦਾਂ ਹੀ ਸਰਕਾਰਾਂ ਦਾ ਕੰਮ ਹੁੰਦਾ ਹੈ। ਤੇ ਬੀਬਾ ਪਰਮਪਾਲ ਕੌਰ ਮਲੂਕਾ ਲਾਸਟ ਨੇਮ ਹੈ, ਕਿਉਂਕਿ ਮਲੂਕਾ ਸਾਹਿਬ ਦੀ ਨੂੰਹ ਹੈ, ਤੇ ਉਹਨਾਂ ਨੂੰ ਵੀ ਬੇਨਤੀ ਹੈ ਵੀ ਤੁਸੀਂ ਪੜ੍ਹੇ ਲਿਖੇ ਇੱਕ ਬਹੁਤ ਵੱਡੇ ਆਫੀਸਰ ਰਹੇ ਹੋ, ਪਤਾ ਨਹੀਂ AIAS, ਪਤਾ ਨਹੀਂ IPS, ਇਹੋ ਜਿਹਾ ਕੁਛ। ਜੇ ਤੁਸੀਂ ਇਹ ਪਿਰਤ ਪਾ ਰਹੇ ਹੋ ਔਰ ਤੁਸੀਂ ਇੱਕ ਜ਼ਿੰਮੇਵਾਰੀ ਤੋਂ ਭੱਜ ਰਹੇ ਹੋ, ਲੋਕਾਂ ਨੂੰ ਫਰੀ ਦੀ ਬੁਰਕੀ ਦੀ ਆਸ ਤੇ ਲਾ ਕੇ ਵੋਟਾਂ ਲੈਣ ਦੀ ਕੋਸ਼ਿਸ਼ ਕਰ ਰਹੇ ਹੋ, ਤਾਂ ਫਿਰ ਪੰਜਾਬ ਨੂੰ ਬਚਾਉਣ ਵਾਲਾ ਕੋਈ ਨਹੀਂ ਹੈਗਾ ਇੱਥੇ। ਇਹ ਗੱਲ ਚੇਤੇ ਰੱਖਿਓ। ਅੱਛਾ, ਹੁਣ ਮੈਂ ਆਪਣੇ ਗੁਰੂ ਸਾਹਿਬ ਵੱਲ ਥੋੜ੍ਹਾ ਜਿਹਾ ਧਿਆਨ ਦੇਣਾ ਤੇ ਤੁਸੀਂ ਵੀ ਧਿਆਨ ਕਰ ਲਿਓ। ਫਿਰ ਬਾਬੇ ਨਾਨਕ ਨੂੰ ਕੀ ਲੋੜ ਪਈ ਸੀ? ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੈ ਸੇ। ਤੇ ਸੌਖਾ ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਇਹ ਕਹਿਣ ਦੀ ਕੀ ਲੋੜ ਪਈ ਸੀ ਫਿਰ? ਫਿਰ ਤਾਂ ਕਹਿੰਦੇ ਮਾਲਾ ਫੜ ਕੇ ਬੈਠੇ ਰਹੋ, ਮੰਗ ਕੇ ਖਾਈ ਚੱਲੋ। ਫਿਰ ਤਾਂ ਇਹ ਕਹਿੰਦੇ, ਸਾਡਾ ਉਹੀ ਹਾਲ ਹੈ। ਅੱਛਾ, ਹੁਣ ਥੋੜ੍ਹਾ ਜਿਹਾ ਹੋਰ ਇੱਥੇ ਐਡ ਕਰ ਦਿੰਦਾ। ਮੰਨ ਲਓ 1000 ਰੁਪਇਆ ਇੱਕ ਮਹੀਨੇ ਦਾ ਇੱਕ ਬੀਬੀ ਨੂੰ ਮਿਲ ਗਿਆ। ਜੇ ਘਰ ਵਿੱਚ ਦੋ ਬੀਬੀਆਂ ਨੇ, 2000 ਆ ਜੂ, ਤਿੰਨ ਨੇ, ਤਿੰਨ ਆ ਜੂ। ਇੰਨਾ ਕੀ ਹੋਣਾ? 3000 ਰੁਪਏ ਨਾਲ ਕਿੰਨਾ ਕੁ ਟਾਈਮ ਲੰਘੂਗਾ? ਮਹੀਨੇ ਵਿੱਚ 3000 ਨਾਲ ਗੁਜ਼ਾਰਾ ਹੋ ਜੂ? ਤਮਾ ਤਾਂ ਭਰਨੀ ਨਹੀਂ। ਸਾਨੂੰ ਜੋ ਕੁਛ ਮਰਜ਼ੀ ਮਿਲ ਜੇ, ਤਮਾ ਨਹੀਂ ਭਰਨੀ। ਪਰ ਕੀ ਕਦੇ ਸੋਚਿਆ ਵੀ ਜਿਹੜੇ ਬੱਚਿਆਂ ਨੂੰ ਅਸੀਂ ਕਹਿੰਦੇ ਆ ਪੜ੍ਹਾਉਣਾ ਹੈ, ਲਿਖਾਉਣਾ ਹੈ, ਡਾਕਟਰ ਬਣਾਉਣਾ ਹੈ, ਵਕੀਲ ਬਣਾਉਣਾ ਹੈ, ਜੱਜ ਬਣਾਉਣਾ ਹੈ, ਪੁਲਿਸ ਅਫਸਰ ਬਣਾਉਣਾ ਹੈ, ਉਹ ਬੱਚੇ ਇਦਾਂ ਪੜ੍ਹ ਲਿਖ ਕੇ ਬਣਨਗੇ? ਕਦੇ ਵੀ ਨਹੀਂ ਹੋ ਸਕਦਾ। ਮੈਂ ਇੱਥੇ ਗੱਲ ਸਰਕਾਰ ਦੀ ਨਹੀਂ ਕਰ ਰਿਹਾ, ਮੈਂ ਗੱਲ ਪੰਜਾਬ ਦੇ ਹਿੱਤ ਦੀ ਕਰ ਰਿਹਾ ਵੀ ਜਿੰਨਾ ਚਿਰ ਅਸੀਂ ਇਹ ਲਾਲਚ ਨਹੀਂ ਤਿਆਗਦੇ, ਮੰਨ ਲਓ ਗੱਲ ਇੱਕ ਘਰ ਦੇ ਵਿੱਚ 5000 ਮਹੀਨੇ ਦਾ ਆ ਜਾਊਗਾ, ਤੇ ਫਿਰ ਕੀ ਹੋ ਜਾਊਗਾ? ਠੀਕ ਹੈ, ਜੇ ਕੋਈ ਲੋੜਵੰਦ ਹੈਗਾ ਬੰਦਾ, ਉਹਦਾ ਅੱਗੇ ਪਿੱਛੇ ਕੋਈ ਕਮਾਉਣ ਵਾਲਾ ਹੈ ਨਹੀਂ, ਉਹਦੀ ਪੈਨਸ਼ਨ ਲੱਗ ਜੇ, ਸਰਕਾਰ ਲਾ ਸਕਦੀ ਹੈ। ਜੇ ਕਿਸੇ ਦਾ ਬਿਜਲੀ ਦਾ ਬਿੱਲ ਫ੍ਰੀ ਕਰਨਾ ਹੈ, ਉਹ ਲੋੜਵੰਦ ਹੈ, ਉਹਦਾ ਕੀਤਾ ਜਾ ਸਕਦਾ ਹੈ। ਪਰ ਜਿਹੜਾ ਬੰਦਾ ਕਮਾ ਰਿਹਾ ਹੈ, ਮੈਂ ਕਿਸੇ ਦੀ ਗੱਲ ਨਹੀਂ ਕਰਦਾ, ਮੈਂ ਆਪਣੀ ਗੱਲ ਕਰਦਾ।
ਜੇ ਅਸੀਂ ਲੱਖ ਰੁਪਈਆ ਕਮਾ ਰਹੇ ਹਾਂ ਤੇ ਕੀ ਗੱਲ, ਅਸੀਂ 20-30 ਹਜ਼ਾਰ ਖਰਚਾ ਨਹੀਂ ਕਰ ਸਕਦੇ? ਕਿੱਥੇ ਲੈ ਕੇ ਜਾਣੇ ਪੈਸੇ? ਮਰਨ ਤੋਂ ਬਾਅਦ ਨਾਲ ਜਾਣਗੇ? ਜਿੱਡਾ ਮਰਜ਼ੀ ਕੋਈ ਧਨਾਢ ਹੈ, ਜਦੋਂ ਭੋਗ ਪੈ ਗਿਆ ਨਾ, ਇੱਕ ਹਫ਼ਤੇ ਵਿੱਚ ਕੰਮ ਨਿਬੜ ਜਾਂਦਾ ਹੈ। ਇੱਕ ਹਫ਼ਤੇ ਵਿੱਚ, ਇੱਕ ਹਫ਼ਤੇ ਵਿੱਚ ਭੋਗ ਪੈ ਕੇ ਹੱਡੀਆਂ ਕੀਰਤਪੁਰ ਜਾਂ ਹਰਿਦੁਆਰ ਜਾਂ ਕੋਈ ਖੇਤ ਵਿੱਚ ਦੱਬ ਦਿੰਦਾ ਹੈ। ਉਦੋਂ ਬਾਅਦ ਕਿਸੇ ਨੇ ਚੇਤੇ ਰੱਖਣਾ? ਜਿੰਨਾ ਚਿਰ ਅੱਖਾਂ ਖੁੱਲ੍ਹੀਆਂ ਨੇ, ਇਹ ਸਭ ਕੁਝ ਜਹਾਨ ਓਨਾ ਚਿਰ ਹੀ ਹੈ। ਉਦੋਂ ਬਾਅਦ ਕਿਸੇ ਨੇ ਕੁਝ ਨਹੀਂ ਪੁੱਛਣਾ। ਜਿਹੜੇ ਬੰਦੇ ਕਮਾ ਕੇ ਖਾ ਰਹੇ ਨੇ, ਉਹ ਖਰਚਾ ਕਰ ਸਕਦੇ ਆ, ਠੀਕ ਹੈ, ਮੈਂ ਤੁਹਾਡੇ ਨਾਲ ਸਹਿਮਤ ਹਾਂ। ਜਿਹੜਾ ਲੋੜਵੰਦ ਹੈਗਾ, ਉਹਦਾ ਬਿੱਲ ਵੀ ਫ੍ਰੀ ਹੋ ਜੇ, ਉਹਨੂੰ ਬੱਸ ਦਾ ਕਿਰਾਇਆ ਵੀ ਫ੍ਰੀ ਹੋ ਜੇ, ਉਹਦੇ ਲਈ ਡਾਕਟਰੀ ਜਿਹੜੀ ਸਹੂਲਤ ਹੈਗੀ ਹੈ ਮੈਡੀਕਲ ਦੀ, ਉਹ ਵੀ ਫ੍ਰੀ ਹੋ ਜੇ, ਉਹਦੇ ਲਈ ਸਾਰਾ ਕੁਝ ਫ੍ਰੀ ਹੋ ਜੇ, ਪਰ ਸਾਰਿਆਂ ਲਈ ਨਹੀਂ ਹੋ ਸਕਦਾ। ਹੁਣ ਇੱਕ ਹੋਰ ਗੱਲ ਕਹਿਣੀ ਆ। ਹੁਣ ਜਿਹੜੀਆਂ ਆਧਾਰ ਕਾਰਡ ਵਾਲੀਆਂ ਬੀਬੀਆਂ ਨੇ, ਉਹ ਕੌਣ ਕੌਣ ਨੇ ਜੀ? ਚੈੱਕ ਕਰਕੇ ਦੇਖ ਲਿਓ। ਜ਼ਿਆਦਾ ਬੀਬੀਆਂ ਜਿਹੜੀਆਂ ਟੀਚਰ ਲੱਗੀਆਂ ਨੇ ਸਰਕਾਰੀ, ਉਹ ਬੈਠੀਆਂ, ਜਿਨ੍ਹਾਂ ਦੀ ਲੱਖ ਲੱਖ, ਸਵਾ ਸਵਾ ਲੱਖ ਰੁਪਏ ਤਨਖਾਹ ਹੁੰਦੀ ਹੈ ਨਾ, ਉਹ ਵੀ ਕਾਰਡ ਕੱਢ ਕੇ ਫੜਾ ਦੇਣਗੀਆਂ, ਆਧਾਰ ਕਾਰਡ ਆ, ਕੱਟ ਦਿਓ ਟਿਕਟ ਮੇਰੀ। ਦੱਸੋ ਜੀ, ਤੇ ਜੇ ਅਸੀਂ ਪੰਜਾਬ ਦਾ ਬੇੜਾ ਖੁਦ ਨਹੀਂ ਬਹਾ ਰਹੇ, ਤਾਂ ਦੋਸ਼ ਫਿਰ ਪਾਕਿਸਤਾਨ ਨੂੰ ਦੇਣਾ ਜਾਂ ਟਰੰਪ ਨੂੰ ਦੇਣਾ ਜਾਂ ਟਰੂਡੋ ਨੂੰ ਦੇਣਾ? ਇਹ ਜ਼ਿੰਮੇਵਾਰ ਅਸੀਂ ਹਾਂ, ਹੋਰ ਕੋਈ ਨਹੀਂ। ਗੱਲ ਚੇਤੇ ਰੱਖਿਓ, ਹੱਥਾਂ ਨਾਲ ਦਿੱਤੀਆਂ ਮੂੰਹ ਨਾਲ ਖੋਹ ਲੈਣੀਆਂ ਪੈਣਗੀਆਂ ਇੱਕ ਦਿਨ, ਮੂੰਹ ਨਾਲ। ਇੱਕ ਜੰਬੋ ਸਰਕਸ ਆਈ ਸੀ, ਤੁਹਾਨੂੰ ਪਤਾ ਚੰਗੀ ਤਰ੍ਹਾਂ, ਉਹ ਡੁੱਬ ਗਈ ਸੀ ਤੇ ਉਹਦੇ ਕੁਝ ਸ਼ੇਰ, ਕੁਝ ਚੀਤੇ ਸਰਕਸ ਦੇ ਵਿੱਚ ਡਰਾਮਾ ਕਰਨ ਵਾਲੇ ਬਚਾਏ ਗਏ ਸੀ ਤੇ ਉਹਨਾਂ ਨੂੰ ਪਿੰਜਰਿਆਂ ਵਿੱਚ ਕੈਦ ਕਰਕੇ ਰੱਖਿਆ ਗਿਆ। ਉਹਨੂੰ ਮੁੱਲ ਦਾ ਮਾਸ ਪਾਇਆ ਜਾਂਦਾ ਸੀ ਤੇ ਜਦੋਂ ਮੁੱਲ ਦਾ ਮਾਸ ਪਾਇਆ ਜਾਂਦਾ ਸੀ, ਗਿੱਝ ਗਏ ਸੀ ਮੁੱਲ ਦਾ ਮਾਸ ਖਾਣ ਵਾਸਤੇ। ਸਰਕਸ ਦੇ ਵਿੱਚ ਰੱਖੇ ਹੁੰਦੇ ਸੀ। ਇੱਕ ਦਿਨ ਕੀ ਹੋਇਆ, ਜਦੋਂ ਉਹ ਸਰਕਸ ਡੁੱਬ ਗਈ, ਉਹਨਾਂ ਨੂੰ ਜੰਗਲ ਦੇ ਵਿੱਚ ਛੱਡ ਦਿੱਤਾ ਗਿਆ। ਸ਼ੇਰ ਚੀਤੇ ਸੀ ਉਹ, ਤੇ ਉਹਨਾਂ ਦਾ ਸ਼ਿਕਾਰ ਜੰਗਲ ਦੇ ਕੁੱਤਿਆਂ ਨੇ ਕਰ ਲਿਆ ਸੀ। ਜੰਗਲ ਦੇ ਕੁੱਤੇ ਸ਼ੇਰ ਤੇ ਚੀਤਿਆਂ ਨੂੰ ਮਾਰ ਕੇ ਖਾ ਗਏ ਸੀ, ਜਿਹੜੇ ਸਰਕਸ ਦੇ ਵਿੱਚ ਕੰਮ ਕਰਨ ਵਾਸਤੇ ਰੱਖੇ ਸੀ ਅਗਲਿਆਂ ਨੇ। ਇਹੀ ਹਾਲਾਤ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨਾਲ ਹੋਣਾ ਹੈ। ਪ੍ਰਾਪਰਟੀ ਜਿੰਨੀ ਮਰਜ਼ੀ ਇਕੱਠੀ ਕਰਕੇ ਦੇ ਲਓ, ਜੋ ਉਹ ਆਪ ਕਮਾਉਣ ਨਹੀਂ ਨਾ ਸਿੱਖਣਗੇ, ਤੇ ਚੇਤੇ ਰੱਖਿਓ, ਫਿਰ ਉਹਨਾਂ ਦਾ ਵੀ ਇਹੀ ਹਾਲ ਹੋਣਾ। ਇਹ ਗੱਲ ਜਿਹੜੀ ਮੈਂ ਕਹੀ ਹੈ ਨਾ, ਕਈਆਂ ਦੀ ਸਮਝ ਵਿੱਚ ਆ ਜਾਣੀ ਹੈ, ਪਕੜ ਵਿੱਚ ਆ ਜਾਣੀ ਹੈ। ਤੇ ਨਹੀਂ, ਜਿੰਨੀਆਂ ਮਰਜ਼ੀ ਰੋਟੀਆਂ ਇਕੱਠੀਆਂ ਕਰਕੇ ਰੱਖ ਜਿਓ ਤੇ ਕਿਸੇ ਨੇ ਤੁਹਾਨੂੰ ਚੇਤੇ ਨਹੀਂ ਕਰਨਾ। ਤੇ ਜਿਹੜੇ ਬੰਦੇ ਫਰੀ ਦੀ ਬੁਰਕੀ ਤੇ ਲੱਗੇ ਹੋਏ ਐ, ਤੇ ਇਹ ਕਹਿ ਲਈਏ ਵੀ ਆਪਣੇ ਪੈਰਾਂ ਤੇ ਕੁਹਾੜਾ ਆਪ ਮਾਰ ਰਹੇ ਨੇ। ਪੰਜਾਬ ਦੀ ਬਰਬਾਦੀ ਦਾ ਕਾਰਨ ਅਸੀਂ ਖੁਦ ਬਣੇ ਹੋਏ, ਜਿਹੜੇ ਅਸੀਂ ਕਹਿੰਦੇ ਹਾਂ ਬਿਜਲੀ ਦੇ ਬਿੱਲ ਵੀ ਫ੍ਰੀ ਹੋ ਜਾਣ, ਬੱਸਾਂ ਦਾ ਕਿਰਾਇਆ ਵੀ ਫ੍ਰੀ ਹੋ ਜੇ, ਆਟਾ ਦਾਲ ਵੀ ਮਿਲੇ, ਹੋਰ ਬਹੁਤ ਕੁਝ ਭਾਲਦੇ ਆ। ਹੁਣ ਜਿਹੜਾ 1000 ਰੁਪਏ ਦੀ ਗੱਲ ਕਰਦੇ ਹੋ ਨਾ, ਇਹ ਸਰਕਾਰ ਦੀ ਗੱਲ ਛੱਡੋ, ਦੇਵੇ ਨਾ ਦੇਵੇ ਅਸੀਂ ਕੀ ਲੈਣਾ, ਮੈਂ ਕਿਹੜਾ ਘਰੋਂ ਦੇਣਾ। ਪਰ ਜਿਹੜੇ ਲੀਡਰ ਤੰਜ ਕੱਸਦੇ ਨੇ ਨਾ, ਤੁਹਾਡਾ ਵੀ ਇਹੀ ਕੰਮ ਹੈ ਨਾ ਵੀ ਉਹ ਲੋਕ ਉਧਰੋਂ ਟੁੱਟ ਜਾਣ, ਵੀ ਅਸੀਂ ਕਹੀਏ ਅਸੀਂ 1200 ਦੇਵਾਂਗੇ, ਵੀ ਸਾਨੂੰ ਵੋਟਾਂ ਪਾ ਦੇਣ, ਫਿਰ ਤੁਸੀਂ ਦੇ ਦੋਗੇ? ਜਿਹੜਾ ਕੋਈ ਤੀਜਾ ਵਾਅਦਾ ਕਰੂ। ਹੁਣ ਅਕਾਲੀ ਕਹਿਣ ਵੀ ਭਗਵੰਤ ਮਾਨ ਨੇ 1000 ਕਿਹਾ ਸੀ, ਅਸੀਂ 1500 ਦੇਵਾਂਗੇ, ਫਿਰ ਇਹ ਦੇ ਦੇਣਗੇ? ਜਾਂ ਬੀਜੇਪੀ ਵਾਲੇ ਕਹਿਣ ਵੀ 2000 ਦੇਵਾਂਗੇ, ਦੇ ਦੇਣਗੇ? ਕਿੱਥੋਂ ਦੇ ਦੇਣਗੇ? ਦਰਖਤਾਂ ਨੂੰ ਲੱਗਦੇ ਆ। ਇਹ ਦੂਜਿਆਂ ਦੇ ਤੰਜ ਕੱਸਣੇ ਬੜੇ ਸੌਖੇ ਆ। ਜਦੋਂ ਇਹ ਲੀਡਰ ਦਾਅਵਾ ਕਰਦੇ ਨੇ ਤੁਹਾਡੇ ਵਿੱਚ ਖੜ ਕੇ, ਇਹ ਸਵਾਲ ਉਦੋਂ ਕਰੋ। ਆ ਹੁਣ ਕਈ ਚੱਕੇ ਫਿਰਦੇ ਨੇ, ਫਲਾਣਾ ਮੰਤਰੀ 10 ਪੜ੍ਹਿਆ, ਫਲਾਣਾ ਪਲੱਸ 2 ਪੜ੍ਹਿਆ, ਫਲਾਣਾ ਇੰਨੇ ਪੜ੍ਹਿਆ। ਤੁਸੀਂ ਵੜੇਵੇਂ ਲੈਣੇ? ਜਦੋਂ ਇਲੈਕਸ਼ਨ ਹੁੰਦੀ ਉਦੋਂ ਪੁੱਛਦੇ ਨਾ। ਜੇ ਕੋਈ ਮੈਨੂੰ ਪੁੱਛੇ, ਮੈਂ ਕਹਿੰਦਾ ਮੈਂ ਤਾਂ ਪੜ੍ਹਿਆ ਹੀ ਨਹੀਂ, ਮੈਂ ਤਾਂ ਸਕੂਲ 'ਚ ਗਿਆ ਹੀ ਨਹੀਂ, ਮੇਰੇ ਕੋਲ ਸਰਟੀਫਿਕੇਟ ਹੈ ਹੀ ਨਹੀਂ ਕੋਈ। ਹੁਣ ਕੋਈ ਯਕੀਨ ਕਰੂਗਾ ਵੀ Giani Buta Singh ਅਨਪੜ੍ਹ ਹੈ? ਕੌਣ ਯਕੀਨ ਕਰੂਗਾ? ਜੇ ਕਿਤੇ ਮੈਨੂੰ ਕਿਤੇ ਪੇਪਰ ਭਰਨੇ ਪਏ ਇਲੈਕਸ਼ਨ ਲੜਨ ਦੇ, ਮੈਂ ਸਿੱਧਾ ਕਹੂੰ ਮੈਂ ਪੂਰਾ ਅਨਪੜ੍ਹ ਹਾਂ ਬਈ, ਮੈਂ ਤਾਂ ਸਕੂਲ 'ਚ ਗਿਆ ਹੀ ਨਹੀਂ। ਫਿਰ ਕਰ ਲਿਓ ਯਕੀਨ ਤੁਸੀਂ। ਜਦੋਂ ਇਲੈਕਸ਼ਨ ਹੁੰਦੀ ਸੀ ਉਦੋਂ ਬੋਲੇ ਨਹੀਂ, ਹੁਣ ਅਖੌਤੀ ਪੱਤਰਕਾਰ ਕੁਛ ਬਾਦਲਾਂ ਦੇ, ਕੁਛ ਕਾਂਗਰਸ ਦੇ ਡੌਂ ਡੌਂ ਕਰਦੇ ਫਿਰਦੇ ਆ, ਢੋਲ ਵਜਾਉਂਦੇ ਫਿਰਦੇ ਆ, ਵਜਾਈ ਚਲੋ, ਕਿਹਨੇ ਪੁੱਛਣਾ ਤੁਹਾਨੂੰ? ਚਲੋ ਬਹੁਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।